ਹੈਲੋ एवਰੀਵਨ, ਕਿੱਦਾਂ ਸਾਰੇ ਤੁਸੀਂ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਆਪਣੇ ਘਰ 'ਚ ਠੀਕ ਹੋਵੋਗੇ। ਤੇ ਇਹ ਹੈ ਜੀ ਸੰਡੇ ਦਾ ਦਿਨ, ਉਸ ਦਿਨ ਸਾਡੇ ਘਰ ਲੰਗਰ ਸੀ। ਸਾਈਂ ਲੋਕਾਂ ਦੀ ਜਗ੍ਹਾ ਆ, ਜਿੱਦਾਂ ਕਿ ਮੈਂ ਪਹਿਲਾਂ ਵੀ ਦੱਸਿਆ ਹੋਇਆ ਆ ਸਾਰਿਆਂ ਨੂੰ। ਤੇ ਬਸ ਉੱਥੇ ਲੰਗਰ ਸੀਗਾ। ਰੱਖੜ ਪੁੰਨਿਆ ਤੇ ਅਸੀਂ ਰੰਗ ਲੰਗਰ ਲਾਈਦਾ ਆ। ਜਿੱਦਾਂ ਸਾਲ ਵਿੱਚ ਦੋ ਲੰਗਰ ਲੱਗਦੇ ਆ, ਇੱਕ ਮਾਰਚ ਦੇ ਮਹੀਨੇ ਲਾਈਦਾ ਆ ਤੇ ਇੱਕ ਰੱਖੜ ਪੁੰਨਿਆ ਤੇ। ਤੇ ਇਹ ਮਾਰਨਿੰਗ ਦਾ ਹੀ ਟਾਈਮ ਆ, ਸੰਡੇ ਦਾ ਦਿਨ ਆ। ਤੇ ਸਾਹਿਬ ਜੀ ਲੱਗੇ ਹੋਏ ਆ ਜਗ੍ਹਾ ਨੂੰ ਸਾਫ਼ ਕਰਨ, ਸਫਾਈ ਕਰਦੇ ਪਏ ਆ। ਤੇ ਪ੍ਰੀਕਸ਼ਿਤ ਵੀ ਲੱਗਾ ਹੋਇਆ ਸੀ ਨਾਲ। ਜਿੱਦਾਂ ਜਿੱਦਾਂ ਜਿਹਨੂੰ ਜਿਹਨੂੰ ਜੋ ਸੇਵਾ ਮਿਲੀ ਆ, ਉਹ ਸਾਰੇ ਕਰਦੇ ਪਏ ਆ ਆਪਾਂ ਆਪੋ ਆਪਣੀ ਸੇਵਾ। ਤੇ ਇੱਧਰ ਦਾਲ ਬਣ ਕੇ ਤਿਆਰ ਸੀਗੀ, ਦਾਲ ਮੈਂ ਦਿਖਾਉਂਦੀ ਪਈ ਆ। ਤੇ ਧਨੀਆ ਵਗੈਰਾ ਪਾਤਾ ਸੀਗਾ। ਦਾਲ ਬਣਾਈ ਸੀਗੀ ਮੋਠਾ ਛੋਲਿਆਂ ਦੀ, ਮਾਂਹ ਰਾਜਮਾਂਹ। ਤੇ ਇਹ ਖੀਰ ਬਣਦੀ ਪਈ ਆ। ਸਾਰਾ ਪ੍ਰਸ਼ਾਦ ਜਿੱਦਾਂ ਕੋਈ ਬਾਰਾਂ ਵਜੇ ਤੋਂ ਪਹਿਲਾਂ ਅਸੀਂ ਰੈਡੀ ਕਰ ਲਿਆ ਸੀਗਾ। ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਅਸੀਂ ਭੋਗ ਪਾ ਦਈਦਾ ਹੈ। ਤੇ ਕੜਾਹ ਪ੍ਰਸ਼ਾਦ ਬਣਦਾ ਪਿਆ, ਰੋਟ ਪ੍ਰਸ਼ਾਦ ਬਣਾਇਆ ਸੀਗਾ। ਇੱਧਰ ਮਟਰ ਪਨੀਰ ਦੀ ਸਬਜ਼ੀ, ਉਹ ਮੈਂ ਦਿਖਾਉਂਦੀ ਪਈ ਹਾਂ ਤੁਹਾਨੂੰ। ਜਦੋਂ ਸਬਜ਼ੀ ਬਣਦੀ ਪਈ ਸੀ ਨਾ, ਥੋੜ੍ਹਾ ਬਾਰਿਸ਼ ਆ ਗਈ ਸੀਗੀ ਥੋੜ੍ਹੀ ਜਿਹੀ, ਤੇ ਫਿਰ ਜਲਦੀ ਜਲਦੀ ਸਾਰਾ ਸਮਾਨ ਚੁੱਕ ਕੇ ਇੱਧਰ ਨੂੰ ਕੀਤਾ। ਤੇ ਬਸ ਜਿੱਦਾਂ ਕਿ ਮੋਟੀਆਂ ਮੋਟੀਆਂ ਛਿੱਟਾਂ ਜਿਹੀਆਂ ਪਈਆਂ ਸੀਗੀਆਂ। ਇਹ ਸਾਰਾ ਬਾਬਿਆਂ ਦਾ ਸਮਾਨ ਕੱਢ ਕੇ ਬਾਹਰ ਰੱਖਿਆ ਹੋਇਆ ਸਾਹਿਬ ਜੀ ਨੇ। ਤੇ ਸਾਹਿਬ ਜੀ ਲੱਗੇ ਸਫਾਈ ਕਰਨ। ਬੈੱਡ ਵੀ ਸਾਰਾ ਬਾਹਰ ਕੱਢਿਆ ਹੋਇਆ ਸੀਗਾ, ਅੰਦਰ ਰੱਖ ਦਿੱਤਾ ਹੁਣ। ਐਨ ਸਾਫ ਸਫਾਈ ਕਰਕੇ ਜਗ੍ਹਾ ਬਹੁਤ ਸੋਹਣੀ ਕਰ ਦਿੱਤੀ ਸੀਗੀ। ਝੰਡਾ ਵੀ ਲਾਇਆ, ਫਿਰ ਅੰਦਰ ਹੀ ਲਾਤਾ ਸੀ ਝੰਡਾ ਸਾਹਿਬ ਜੀ ਨੇ। ਤੇ ਇੱਧਰ ਮੇਰੇ ਬੱਚੇ ਬੈਠੇ ਹੋਏ ਆ, ਨਿੱਕੇ ਨਿੱਕੇ ਕਾਕੇ ਮੇਰੇ। ਤੇ ਅਮਾਇਰਾ ਨੇ ਤੁਹਾਨੂੰ ਹੈਲੋ ਕਰਨੀ ਆ। ਇਹਨੂੰ ਬੜਾ ਰਹਿੰਦਾ ਆ ਮੈਂ ਹੈਲੋ ਕਰ ਦੇਵਾਂ। ਮੈਂ ਕਿਹਾ ਅਮਾਇਰਾ, ਮੈਂ ਵੀਡੀਓ ਬਣਾਉਂਦੀ ਪਈ ਆ, ਤੇ ਜਲਦੀ ਜਲਦੀ ਹੈਲੋ ਕਰਨ ਲੱਗ ਗਈ। ਇਹ ਵੀ ਕੁਛ ਕਹਿੰਦਾ ਪਿਆ ਆ, ਇਹਦਾ ਪਤਾ ਨਹੀਂ ਲੱਗਦਾ ਵੀ ਕੀ ਕਹਿੰਦਾ ਆ ਹੱਲੇ, ਜਿੱਦਾਂ ਕਿ ਬੋਲਦਾ ਨੀਗਾ। ਬਸ ਕਿਚਨ 'ਚ ਬਹੁਤ ਜਿੱਦਾਂ ਕਿ ਖਲਾਰਾ ਪਿਆ ਹੋਇਆ ਸੀ। ਖਲਾਰਾ ਵੀ ਕੀ ਸੀਗਾ, ਜਦੋਂ ਕੋਈ ਆਪਣੇ ਘਰ 'ਚ ਪ੍ਰੋਗਰਾਮ ਹੁੰਦਾ ਆ ਫਿਰ ਤਾਂ ਖਲਾਰਾ ਪੈਂਦਾ ਹੀ ਆ। ਭਾਂਡੇ ਇੱਧਰ ਉੱਧਰ ਬਿਖਰੇ ਪਏ ਸੀਗੇ। ਵੈਸੇ ਤਾਂ ਨਾਲ ਦੇ ਨਾਲ ਹੀ ਆਪਾਂ ਧੋਂਦੇ ਰਹੇ ਸੀਗੇ, ਜ਼ਿਆਦਾ ਇੰਨਾ ਪੈਣ ਨਹੀਂ ਦਿੱਤਾ ਆਪਾਂ ਰੱਛ ਜਿਹਾ। ਤੇ ਇੱਥੇ ਆਟਾ ਗੁੰਨਦੇ ਪਏ ਆ। ਤੇ ਲੰਗਰ ਜਿੱਦਾਂ ਅਸੀਂ ਰੋਟੀ ਬਾਹਰ ਹੀ ਬਣਾ ਲਈ ਸੀਗੀ ਵਹੁਟੀਆਂ ਨੇ, ਭੱਠੀ ਦੇ ਉੱਤੇ ਲੋਹ ਬਣਾ ਕੇ। ਤੇ ਇੱਧਰ ਜੀ ਭੋਗ ਪਾਤਾ ਸੀਗਾ ਚਾਚਾ ਜੀ ਨੇ, ਤੇ ਲੰਗਰ ਬੀਬੀਆਂ ਬੈਠੀਆਂ ਆ ਖਾਣ। ਤੇ ਇਹ ਦੀਵਾ ਵਗੈਰਾ ਲਾਤਾ ਸੀਗਾ ਸਾਰਿਆਂ ਨੇ, ਜੋ ਆਪਣਾ ਮੱਥਾ ਟੇਕਣਾ ਸੀਗਾ, ਘੇ ਵਗੈਰਾ ਪਾਉਣਾ ਸੀਗਾ ਵਿੱਚ, ਸਾਰਿਆਂ ਨੇ ਪਾਤਾ ਸੀਗਾ। ਸਾਰੇ ਲੈ ਕੇ ਆਉਂਦੇ ਆਪੋ ਆਪਣਾ ਘੇ ਜਿੱਦਾਂ ਦੀਵੇ ਦੇ ਵਿੱਚ ਪਾਉਣ ਨੂੰ।
ਤੇ ਇਹ ਫਲਾਂ ਦਾ ਪ੍ਰਸ਼ਾਦ ਪਿਆ ਆ। ਇੱਧਰ ਸਾਹਿਬ ਜੀ ਖੜ੍ਹੇ ਫੋਨ 'ਤੇ ਕਿਸੇ ਨਾਲ ਗੱਲ ਕਰ ਰਹੇ ਆ। ਤੇ ਇਹ ਬੀਬੀਆਂ ਜਿਹੜੀਆਂ ਜਿਨ੍ਹਾਂ ਤੋਂ ਥੱਲੇ ਨਹੀਂ ਬਹਿ ਹੁੰਦਾ, ਭੁੰਜੇ ਬਹਿ ਕੇ ਰੋਟੀ ਨਹੀਂ ਖਾ ਹੁੰਦੀ, ਉਹ ਸੋਫੇ 'ਤੇ ਬੈਠ ਕੇ ਰੋਟੀ ਖਾ ਰਹੀਆਂ ਆ। ਵੈਸੇ ਤਾਂ ਲੰਗਰ ਥੱਲੇ ਬਹਿ ਕੇ ਖਾਣਾ ਚਾਹੀਦਾ ਆ, ਚਲੋ ਬੀਬੀਆਂ ਹੁਣ ਬੀਬੀਆਂ ਦੇ ਗੋਡੇ ਗੋਡੇ ਦੁਖਦੇ ਆ, ਨਹੀਂ ਬਹਿ ਹੁੰਦਾ ਨੀਚੇ। ਤੇ ਇੱਧਰ ਬਸ ਪ੍ਰੀਕਸ਼ਿਤ ਵੀ ਲੱਗਾ ਹੋਇਆ ਆ, ਪਤਾ ਨਹੀਂ ਕਿਹਨੂੰ ਰੋਟੀ ਪਾ ਕੇ ਦੇਣ ਡਿਆ ਆ। ਸਾਰੇ ਜਿੱਦਾਂ ਵਰਤਾ ਰਹੇ ਸੀਗੇ ਇੱਕ ਦੂਜੇ ਨੂੰ ਲੰਗਰ। ਤੇ ਸਾਡੀ ਤਾਂ ਵਾਰੀ ਜਿੱਦਾਂ ਐਂਡ 'ਚ ਹੀ ਆਉਂਦੀ ਹੁੰਦੀ ਆ, ਪਹਿਲਾਂ ਸਾਰਿਆਂ ਨੂੰ ਖਵਾ ਕੇ ਫੇਰ ਹੀ ਲੰਗਰ ਖਾਈਦਾ ਅਸੀਂ। ਤੇ ਮੇਰੀ ਪਲੀਜ਼ ਇੱਕ ਰਿਕੁਐਸਟ ਹੈ ਤੁਹਾਡੇ ਕੋਲ, ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਤੁਸੀਂ ਕਰ ਲਓ, ਤੇ ਮੇਰੀ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਬਿਲਕੁਲ ਨਾ ਭੁੱਲਿਓ। ਜਿੱਦਾਂ ਦੇ ਵੀ ਹੁੰਦੀ ਆ ਕੋਈ ਨਹੀਂ, ਕਮੈਂਟ ਕਰਿਆ ਕਰੋ, ਵਧੀਆ ਲੱਗਦਾ ਆ, ਪਤਾ ਲੱਗ ਜਾਂਦਾ ਆ ਵੀ ਵੀਡੀਓ ਕਿੱਦਾਂ ਦੀ ਬਣਦੀ ਪਈ ਹੈ, ਕਿੱਦਾਂ ਦੀ ਨਹੀਂ। ਤੇ ਜਿੱਦਾਂ ਸਾਰਿਆਂ ਨੇ ਲੰਗਰ ਖਾ ਲਿਆ ਸੀਗਾ, ਇਹ ਸ਼ਾਮ ਦੀ ਵੀਡੀਓ ਆ। ਸ਼ਾਮ ਨੂੰ ਸ਼ਾਮ ਤੱਕ ਵੀ ਜਿੱਦਾਂ ਕੋਈ ਨਾ ਕੋਈ ਆਉਂਦਾ ਹੀ ਰਹਿੰਦਾ ਲੰਗਰ ਖਾਣ, ਤੇ ਫਿਰ ਉਹਨਾਂ ਨੂੰ ਅਸੀਂ ਅੰਦਰੋਂ ਹੀ ਪਾ ਕੇ ਜਿੱਦਾਂ ਕਿ ਦੇਣ ਡਈਆਂ ਸੀਗੀਆਂ। ਤੇ ਬਾਹਰ ਜਿੱਦਾਂ ਕਿ ਬੈਠੇ ਹੋਏ ਸੀ ਹਲੇ ਖਾਣ ਨੂੰ ਵੀ, ਕਾ ਸ਼ਾਮ ਤੱਕ ਕੋਈ ਨਾ ਕੋਈ ਆਉਂਦਾ ਹੀ ਰਹਿੰਦਾ ਫਿਰ ਵੀ। ਤੇ ਆਪੋ ਆਪਣਾ ਜੋ ਵੀ ਸੀਗਾ ਲੰਗਰ ਸਾਰਿਆਂ ਨੇ ਖਾਧਾ, ਬੜਾ ਟੇਸਟੀ ਬਣਿਆ ਸੀਗਾ ਲੰਗਰ। ਤੇ ਇਹ ਪਲੇਟ ਲਾਈ ਸੀਗੀ ਹੁਣ ਜਿੱਦਾਂ ਬਾਹਰ ਲਿਜਾਣ ਨੂੰ, ਤੇ ਮੈਂ ਦਿਖਾਉਂਦੀ ਪਈ ਆ। ਤੇ ਰੋਕਦੇ ਹਾਂ ਇਸ ਵੀਡੀਓ ਨੂੰ ਇੱਥੇ ਹੀ। ਬਾਏ।